ਹਾਂਜੀ ਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਕਰਦੇ ਹਾਂ ਤੁਹਾਡੇ ਆਪਣੇ ਚੈਨਲ Gurtaj kaur ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਣੇ ਵਧੀਆ ਹੋਵੋਗੇ। ਤੇ ਅੱਜ ਅਸੀਂ ਸੋਚਿਆ ਕਿ ਤੁਹਾਡੇ ਨਾਲ ਛੋਟਾ ਜਿਹਾ ਵਲੌਗ ਸਾਂਝਾ ਕਰਦੇ ਹਾਂ। ਤੇ ਸਭ ਤੋਂ ਪਹਿਲਾਂ ਸਵੇਰੇ ਉੱਠ ਕੇ ਮੈਂ ਬੈੱਡ ਸ਼ੀਟ ਜਿਹੜੀਆਂ ਸੀ ਉਹ ਚੇਂਜ ਕੀਤੀਆਂ ਤੇ ਬੱਚੇ ਸੁੱਤੇ ਸੀਗੇ ਤੇ ਮੈਂ ਕਿਹਾ ਚਲੋ ਜਲਦੀ ਜਲਦੀ ਆਪਣਾ ਜਿਹੜਾ ਕੰਮ ਆ ਉਹ ਨਿਬੇੜ ਲੈਂਦੇ ਹਾਂ। ਤੇ ਦੋਨਾਂ ਕਮਰਿਆਂ ਦੀਆਂ ਮੈਂ ਬੈੱਡ ਸ਼ੀਟ ਚੇਂਜ ਕਰ ਦਿੱਤੀਆਂ ਸੀਗੀਆਂ। ਤੇ ਬੱਚਿਆਂ ਨੇ ਨਾ ਬਹੁਤ ਜ਼ਿਆਦਾ ਖਲਾਰਾ ਪਾਇਆ ਹੁੰਦਾ ਸਵੇਰੇ, ਸਭ ਤੋਂ ਪਹਿਲਾਂ ਇਹ ਚੁੱਕਣਾ ਬਹੁਤ ਔਖਾ ਲੱਗਦਾ, ਕਿੰਨਾ ਟਾਈਮ ਜਿਹੜਾ ਵੇਸਟ ਹੋ ਜਾਂਦਾ, ਪਰ ਚਲੋ ਕੋਈ ਗੱਲ ਨਹੀਂ। ਤੇ ਫਿਰ ਮੈਂ ਇੱਧਰ ਮਸ਼ੀਨ ਲਗਾ ਦਿੱਤੀ ਸੀ, ਮੈਂ ਕਿਹਾ ਜਿੰਨੀ ਦੇਰ ਮੈਂ ਸਫਾਈ ਕਰਨੀ ਆ ਨਾਲ ਨਾਲ ਕੱਪੜੇ ਜਿਹੜੇ ਆ ਉਹ ਧੁੱਪ ਜਾਣਗੇ। ਤੇ ਇੱਧਰ ਮੈਂ ਕਰਨ ਲੱਗ ਗਈ ਸੀ ਸਫਾਈ। ਤੇ ਮੈਨੂੰ ਹੁੰਦਾ ਹੈ ਕਿ ਬਸ ਫਟਾਫਟ ਕੰਮ ਜਿਹੜੇ ਮੇਰੇ ਨਿਬੜਦੇ ਜਾਣ, ਕਿਉਂਕਿ ਬੱਚੇ ਉੱਠ ਗਏ ਤੇ ਫਿਰ ਕੋਈ ਕੰਮ ਨਹੀਂ ਹੋਣਾ, ਫਿਰ ਸਾਰਾ ਧਿਆਨ ਉਹਨਾਂ ਵੱਲ ਹੋ ਜਾਂਦਾ। ਤੇ ਇਸ ਕਰਕੇ ਮੈਂ ਸਭ ਤੋਂ ਪਹਿਲਾਂ ਸਫਾਈ ਦਾ ਕੰਮ ਹੀ ਨਿਬੇੜਦੀ ਹੁੰਦੀ ਹਾਂ। ਫਟਾਫਟ ਮੈਂ ਦੋਨਾਂ ਅੰਦਰਾਂ ਚੋਂ ਝਾੜੂ ਕੱਢ ਲਿਆ ਸੀਗਾ ਤੇ ਬਾਹਰ ਲੋਬੀ 'ਚ ਵੀ ਤੇ ਕਿਚਨ 'ਚ ਕਰ ਲਿਆ ਸੀਗਾ, ਬੱਚਿਆਂ ਦੇ ਖਿਡੌਣੇ ਸਾਈਡ 'ਤੇ ਕਰਕੇ। ਤੇ ਬਸ ਇਸ ਤਰ੍ਹਾਂ ਮੈਂ ਸਫਾਈ ਕਰ ਲਈ। ਤੇ ਮੈਂ ਸੋਚਿਆ ਚਲੋ ਅੱਜ ਤੁਹਾਡੇ ਨਾਲ ਇਹ ਵਲੋਗ ਜਿਹੜਾ ਸਾਂਝਾ ਕਰਦੇ ਹਾਂ। ਤੇ ਪਲੀਜ਼ ਜ਼ਰੂਰ ਸਪੋਰਟ ਕਰਿਆ ਕਰੋ, ਪਿਆਰ ਦਿਆ ਕਰੋ ਚੈਨਲ ਨੂੰ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਚੈਨਲ ਨੂੰ ਤੇ ਜ਼ਰੂਰ ਸਪੋਰਟ ਕਰਿਆ ਕਰੋ ਜੀ। ਤੁਹਾਡੀ ਸਪੋਰਟ ਦੇ ਨਾਲ ਹੀ ਅਸੀਂ ਵੀ। ਤੇ ਮੈਂ ਸੋਚਿਆ ਚਲੋ ਅੱਜ ਆਪਾਂ ਵੀ ਇਹ ਘਰੇਲੂ ਵਲੋਗ ਜਿਹੜਾ ਤੁਹਾਡੇ ਨਾਲ ਸ਼ੇਅਰ ਕਰ ਦਿੰਦੇ ਹਾਂ। ਤੇ ਮੈਂ ਬਸ ਫਟਾਫਟ, ਮੈਨੂੰ ਇਹੀ ਹੁੰਦਾ ਕਿਉਂਕਿ ਜਦੋਂ ਨਿਮਰਤ ਉੱਠ ਖੜਦੀ ਆ ਤੇ ਫਿਰ ਮੇਰਾ ਕੰਮ ਨਹੀਂ ਕੋਈ ਵੀ ਨਿਬੜਦਾ ਹੈਗਾ। ਉਹਨੂੰ ਬਸ ਇਹੀ ਹੁੰਦਾ ਕਿ ਮੇਰੀ ਮੰਮਾ ਮੈਨੂੰ ਚੁੱਕ ਕੇ ਤੇ ਬੈਠੀ ਰਵੇ। ਤੇ ਮੈਨੂੰ ਹੁੰਦਾ ਹੈ ਕਿ ਬਸ ਜਲਦੀ ਜਲਦੀ ਮੈਂ ਸਵੇਰੇ ਸਵੇਰੇ ਜਿਹੜੇ ਆਪਣੇ ਕੰਮ ਆ ਉਹ ਕਰ ਲਾਂ। ਤੇ ਅੰਦਰਾਂ ਚੋਂ ਮੈਂ ਝਾੜੂ ਕੱਢ ਲਿਆ ਸੀਗਾ ਤੇ ਇੱਧਰ ਮੈਂ ਛੋਟੀ ਲਾਈਟ ਜਗਾ ਕੇ ਫਟਾਫਟ ਝਾੜੂ ਕੱਢਣ ਦੀ ਕੀਤੀ ਕਿ ਬੱਚੇ ਨਾ ਉੱਠ ਜਾਣ। ਤੇ ਬਸ ਫਿਰ ਕੀ ਸੀਗਾ, ਮੈਂ ਲਾਈਟ ਆਫ ਕਰ ਦਿੱਤੀ ਤੇ ਦਰਵਾਜ਼ਾ ਮੇਨ ਬਾਹਰਲਾ ਖੋਲ੍ਹ ਕੇ ਤੇ ਮੈਂ ਚਲੋ ਗਲੀ ਨੂੰ ਵੀ ਆਪਾਂ ਜਿਹੜਾ ਵਾ ਉਹ ਚੰਗੀ ਤਰ੍ਹਾਂ ਸਾਫ਼ ਕਰ ਦਿੰਦੇ ਹਾਂ। ਹਾਂਜੀ, ਤੇ ਹੁਣ ਮੇਰਾ ਝਾੜੂ ਲੱਗ ਗਿਆ ਸੀਗਾ ਤੇ ਫਿਰ ਮੈਂ ਡਸਟਿੰਗ ਮੈਂ ਕਰ ਹੀ ਲੈਂਦੀ ਹਾਂ। ਫਿਰ ਮੈਂ ਡਰਾਇੰਗ ਰੂਮ 'ਚ ਆ ਕੇ ਸੋਫਿਆਂ ਨੂੰ ਸਾਫ਼ ਕਰਨਾ ਸ਼ੁਰੂ ਕਰਤਾ। ਮੈਂ ਕਿਹਾ ਚੱਲ ਨਾਲੋਂ ਨਾਲ ਜਿਹੜਾ ਕੰਮ ਨਿਬੜ ਜੇ ਉਹੀ ਚੰਗਾ ਆ, ਕਿਉਂਕਿ ਫਿਰ ਰਹਿੰਦਾ ਜਿਹੜਾ ਆ ਉਹ ਰਹਿ ਹੀ ਜਾਂਦਾ ਆ।
ਟਰੋਫੀਆਂ ਸਾਫ਼ ਕਰਦੀ ਪਈ ਸੀ। ਟਰੋਫੀਆਂ ਜ਼ਿਆਦਾਤਰ ਮੈਂ ਵੈਸੇ ਸਾਂਭ ਕੇ ਰੱਖੀਆਂ ਹੋਈਆਂ ਨੇ, ਇੱਕ ਦੋ ਹੀ ਲਗਾਈਆਂ ਨੇ। ਇਹਦੇ ਪਾਪਾ ਦੀਆਂ ਨੇ ਤੇ ਜਾਂ ਫਿਰ ਗੁਰਤਾਜ ਦੀ ਇੱਕ ਅੱਧੀ ਟਰੋਫੀ ਆ। ਵੈਸੇ ਜ਼ਿਆਦਾਤਰ ਟਰੋਫੀਆਂ ਜਿਹੜੀਆਂ ਮੈਂ ਸਾਂਭ ਕੇ ਰੱਖਦੀ, ਕਿਉਂਕਿ ਘੱਟਾ ਮਿੱਟੀ ਬਹੁਤ ਪੈਂਦਾ ਬਾਹਰ। ਤੇ ਫਿਰ ਮੈਨੂੰ ਯਾਦ ਆ ਗਿਆ ਸਫਾਈ ਕਰਦੇ ਕਿ ਮੈਂ ਤੇ ਦੁੱਧ ਰੱਖਿਆ ਸੀਗਾ ਬੋਇਲ ਕਰਨੇ ਇੰਡਕਸ਼ਨ ਦੇ ਉੱਪਰ, ਤੇ ਜਦੋਂ ਮੈਂ ਆ ਕੇ ਦੇਖਿਆ ਤੇ ਬਚ ਗਿਆ ਸੀਗਾ, ਨਹੀਂ ਤੇ ਉਬਲ ਜਾਣਾ ਸੀ। ਬਸ ਫਿਰ ਮੈਂ ਫਟਾਫਟ ਪੋਚੇ ਲਗਾਉਣੇ ਸ਼ੁਰੂ ਕੀਤੇ। ਮੈਂ ਕਿਹਾ ਕਿ ਹਲੇ ਸੁੱਤੇ ਆ ਬੱਚੇ ਤੇ ਚਲੋ ਮੈਂ ਪੋਚੇ ਵੀ ਲਗਾ ਲਾਂ। ਕੱਪੜੇ ਤੇ ਮੇਰੀ ਮਸ਼ੀਨ 'ਚ ਪਏ ਸੀਗੇ, ਧੁੱਪ ਗਏ ਸੀਗੇ ਤੇ ਝਾੜੂ ਵੀ ਲੱਗ ਗਿਆ, ਡਸਟਿੰਗ ਵੀ ਹੋ ਗਈ ਤੇ ਹੁਣ ਮੇਰੇ ਪੋਚੇ ਹੀ ਰਹਿੰਦੇ ਸੀਗੇ। ਮੈਂ ਫਟਾਫਟ ਪੋਚੇ ਵੀ ਲਗਾ ਲਏ, ਕਿਉਂਕਿ ਛੋਟੇ ਛੋਟੇ ਬੱਚਿਆਂ ਦੇ ਨਾਲ ਮੈਨੇਜ ਕਰਨਾ ਹੋ ਤਾਂ ਔਖਾ ਜਾਂਦਾ, ਪਰ ਚਲੋ ਕਰ ਹੀ ਲਈਦਾ, ਕਿਉਂਕਿ ਹੁਣ ਆਦਤ ਬਣ ਗਈ ਆ। ਤੇ ਜੇ ਘਰ ਦੇ ਵਿੱਚ ਚਲੋ ਕੋਈ ਵੱਡਾ ਹੋਵੇ ਤੇ ਬਹੁਤ ਸੁੱਖ ਹੁੰਦਾ। ਮੈਂ ਕਹਿੰਦੀ ਆ ਕਿ ਜਿਨ੍ਹਾਂ ਦੀਆਂ ਸੱਸਾਂ ਹੁੰਦੀਆਂ ਨੇ ਉਹ ਵੀ ਦੁਖੀ ਨੇ, ਤੇ ਮੇਰੇ ਮੰਮੀ ਨਹੀਂ ਹੈਗੇ ਤੇ ਮੈਂ ਸਗੋਂ ਜ਼ਿਆਦਾ ਦੁਖੀ ਹਾਂ, ਕਿਉਂਕਿ ਚਲੋ ਹੋਣ ਤਾਂ ਬੈਠਾ ਬੱਚੇ ਨੂੰ ਹੀ ਸਾਂਭ ਲੈਂਦਾ ਹੈ ਬੈਠੇ, ਤੇ ਚਲੋ ਹੈ ਨਾ ਆਪਾਂ ਕੰਮ ਕਰ ਲਈਦਾ ਆਰਾਮ ਦੇ ਨਾਲ। ਤੇ ਜਿੱਥੇ ਕਹਿੰਦੇ ਦੋ ਭਾਂਡੇ ਹੋਣ ਉੱਥੇ ਖੜਕਦੇ ਵੀ ਆ, ਤੇ ਹੋਣੇ ਚਾਹੀਦੇ ਆ ਮਦਰ ਇਨ ਲੋ ਮੇਰੇ ਹਿਸਾਬ ਨਾਲ। ਤੇ ਫਿਰ ਮੈਂ ਸਫਾਈ ਕਰ ਲਈ ਸੀਗੀ ਤੇ ਬਾਹਰ ਮੈਂ ਪਾਣੀ ਡੋਲ ਕੇ ਬਾਹਰ ਨੂੰ ਵੀ ਚੰਗੀ ਤਰ੍ਹਾਂ ਸਾਫ਼ ਕਰ ਲਿਆ। ਫਿਰ ਮੈਂ ਕਰ ਲਿਆ ਸੀਗਾ ਦਰਵਾਜ਼ਾ ਲੋਕ, ਕਿਉਂਕਿ ਮੈਂ ਜ਼ਿਆਦਾਤਰ ਦਰਵਾਜ਼ਾ ਲੋਕ ਹੀ ਰੱਖਦੀ ਹਾਂ ਕਿ ਇਹਦੇ ਪਾਪਾ ਜਦੋਂ ਘਰ ਨਹੀਂ ਹੁੰਦੇ। ਤੇ ਇੱਧਰ ਨਿਮਰਤ ਵੀ ਰੋਣ ਲੱਗ ਗਈ। ਤੇ ਹੰਸਾਂ ਦੀ ਜੋੜੀ ਉੱਠ ਗਈ ਆ। ਲਾਇਆ ਦੁੱਧ। ਤੇ ਗੁਰਤਾਜ ਦੇ ਸਕੂਲੋਂ ਮੈਸੇਜ ਵੀ ਆ ਗਿਆ ਸੀ ਇਹਦੇ ਟੀਚਰ ਦਾ ਕਿ ਆਨਲਾਈਨ ਕਲਾਸ ਜੁਆਇਨ ਕਰੋ। ਤੇ ਬਸ ਫਟਾਫਟ ਗੁਰਤਾਜ ਨੂੰ ਨਵਾਇਆ ਤੇ ਇਹਨੂੰ ਤਿਆਰ ਕਰਨ ਲੱਗ ਗਈ। ਤੇ ਯੂਨੀਫਾਰਮ ਮੈਂ ਤਾਂ ਨਹੀਂ ਪਾਈ ਸੀਗੀ, ਮੈਂ ਕਿਹਾ ਟਾਈਮ ਜ਼ਿਆਦਾ ਹੋ ਜਾਣਾ ਹੈ, ਕਲਾਸ ਸਟਾਰਟ ਆ 8 ਵਜੇ ਨਾਲ ਤੇ ਟਾਈਮ ਜਿਹੜਾ ਸੀ ਉਹ ਜ਼ਿਆਦਾ ਹੋ ਜਾਣਾ ਸੀਗਾ। ਤੇ ਮੈਂ ਇਹਨੂੰ ਪੁੱਛਦੀ ਪਈ ਸੀ, ਮੈਂ ਕਿਹਾ ਜਿਹੜਾ ਆਨਲਾਈਨ ਵਰਕ ਕੱਲ੍ਹ ਮਿਲਿਆ ਕਰ ਲਿਆ ਸੀਗਾ? ਤੇ ਕਹਿੰਦਾ ਨਹੀਂ ਮੰਮਾ, ਰਹਿੰਦਾ। ਤੇ ਮੈਂ ਕਿਹਾ ਚਲੋ ਫਿਰ ਹੁਣ ਮੈਮ ਕੋ ਤੁਹਾਨੂੰ ਗੁੱਸੇ ਤਾਂ ਹੋਣਗੇ। ਕਹਿੰਦਾ ਨਹੀਂ ਮੰਮਾ, ਮੈਂ ਕਹਿ ਦਾਂਗਾ ਕਿ ਮੈਂ ਪਿਕ ਸੈਂਡ ਕਰ ਦੂੰਗਾ ਤੁਹਾਨੂੰ। ਬੱਚੇ ਨਾ ਵੈਸੇ ਪੜ੍ਹਦੇ ਨਹੀਂ ਹੈਗੇ ਘਰੇ, ਤੇ ਸਕੂਲ ਜਾਂਦੇ ਰਹਿਣ ਤੇ ਜ਼ਿਆਦਾ ਵਧੀਆ। ਲੱਗ ਗਈ ਸੀ ਆਨਲਾਈਨ ਕਲਾਸ ਇੱਧਰ। ਤੇ ਨੈਟਵਰਕ ਕੋਈ ਪ੍ਰੋਬਲਮ ਸੀ, ਪਤਾ ਨਹੀਂ ਕੀ ਚੱਕਰ ਸੀਗਾ, ਤੇ ਉਹ ਬਫਰਿੰਗ ਹੀ ਹੋਈ ਜਾ ਰਿਹਾ ਸੀਗਾ। ਤੇ ਮੈਂ ਕਿਹਾ ਚਲੋ ਕਲਾਸ ਤੇ ਲਗਾਈ ਰਹੀ ਆ, ਤੇ ਮੈਂ ਆਪਣਾ ਕਿਚਨ 'ਚ ਕੰਮ
ਕਿ ਚਲੋ ਦਾਲ ਬਣਾ ਲੈਂਦੇ ਆ। ਦਾਲ ਜਿਹੜੀ ਆ ਉਹ ਜਲਦੀ ਬਣ ਜਾਂਦੀ ਆ। ਤੇ ਸਰਦਾਰ ਜੀ ਵੀ ਬੰਬੀ ਤੇ ਗਏ ਹੋਏ ਸੀਗੇ ਤੇ ਹੈਲਪ ਕਰਾਉਣ ਵਾਲਾ ਕੋਈ ਨਹੀਂ ਲਾਗੋਂ। ਤੇ ਬੱਚੇ ਜਿਹੜੇ ਸੀ ਉਹ ਵੀ ਅੱਜ ਜਲਦੀ ਉੱਠ ਗਏ ਸੀਗੇ, ਤੇ ਇਸ ਕਰਕੇ ਮੈਂ ਸੋਚਿਆ ਕਿ ਸਬਜ਼ੀ ਕੱਟਣ ਤੇ ਟਾਈਮ ਬਹੁਤ ਲੱਗ ਜਾਣਾ ਹੈ। ਵੈਸੇ ਘੀਆ ਤੋਰੀਆਂ ਬਣਾਉਣੀਆਂ ਸੀ, ਬਹੁਤ ਜ਼ਿਆਦਾ ਟਾਈਮ ਲੱਗ ਜਾਣਾ, ਤੇ ਇਸ ਕਰਕੇ ਮੈਂ ਸੋਚਿਆ ਕਿ ਕਿਉਂ ਨਾ ਮੂੰਗੀ ਮਸਰਾਂ ਦੀ ਦਾਲ ਬਣਾਉਂਦੇ ਹਾਂ, ਜਲਦੀ ਵਿਹਲੇ ਹੋ ਜਾਂਗੇ। ਵਾਹਿਗੁਰੂ ਕਰ ਦੋ, ਹੱਥ ਜੋੜ ਕੇ ਵਾਹਿਗੁਰੂ ਕਰ ਦੋ ਨਿਮਰਤ।
ਤੇ ਜਿੰਨੀ ਦੇਰ ਮੇਰੀ ਦਾਲ ਬਣਦੀ ਪਈ ਸੀ, ਉਨੀ ਦੇਰ ਨੂੰ ਮੈਂ ਆਟਾ ਗੁੰਨ ਲਿਆ ਤੇ ਫਿਰ ਮੈਂ ਥੋੜ੍ਹੇ ਭਾਂਡੇ ਸੀਗੇ, ਉਹ ਵੀ ਸਾਫ਼ ਕਰ ਲਏ। ਮੈਂ ਕਿਹਾ ਫਟਾਫਟ ਹੁਣ ਕਿਚਨ ਦਾ ਵੀ ਜਿਹੜਾ ਕੰਮ ਹੈ, ਉਹ ਨਿਬੇੜ ਹੀ ਲੈਂਦੀ ਹਾਂ। ਤੇ ਜਿਹੜੀ ਨਿਮਰਤ ਸੀਗੀ, ਉਹ ਰੋਣ ਲੱਗ ਗਈ ਸੀ। ਫਿਰ ਮੈਂ ਉਹਨੂੰ ਕਾਰਟੂਨ, ਵੈਸੇ ਤੇ ਮੈਂ ਫੋਨ ਨਹੀਂ ਫੜਾਉਂਦੀ ਹੈਗੀ, ਕਿਉਂਕਿ ਇਹਦੇ ਪਾਪਾ ਵੀ ਜ਼ਿਆਦਾਤਰ ਨਾ ਫੋਨ ਬੱਚਿਆਂ ਨੂੰ ਫੜਾਇਆ ਪਸੰਦ ਨਹੀਂ ਕਰਦੇ। ਤੇ ਮੈਂ ਜਦੋਂ ਵੀ ਫੋਨ ਫੜਾਵਾਂ, ਮੈਨੂੰ ਕਿਤੇ ਜ਼ਰੂਰਤ ਪਵੇ ਇੱਦਾਂ, ਤੇ ਫਿਰ ਮੈਂ ਉਹਨੂੰ ਖਾਲਸਾ ਫੁਲਵਾੜੀ ਵਾਲੇ ਕਾਰਟੂਨ ਲਗਾ ਦਿੰਦੀ ਹੁੰਦੀ ਹਾਂ, ਕਿਉਂਕਿ ਉਹਦੇ ਨਾਲ ਬੱਚਾ ਚਲੋ ਕੁਝ ਵਧੀਆ ਹੀ ਸਿੱਖਦਾ ਆ, ਹੈ ਨਾ। ਤੇ ਵਾਹਿਗੁਰੂ ਕਹਿਣਾ ਵੀ ਉਹ ਉਹਦੇ ਤੋਂ ਹੀ ਸਿੱਖੀ ਆ। ਤੇ ਬਸ ਮੈਂ ਉਨੀ ਦੇਰ ਹੀ ਉਹਨੂੰ ਫੋਨ ਫੜਾਉਣਾ ਹੈ ਜਿੰਨੀ ਦੇਰ ਮੇਰਾ ਕੰਮ ਨਹੀਂ ਮੁੱਕਦਾ। ਉਹ ਵੀ ਗੁਰਬਾਣੀ ਵਾਲੇ ਹੀ ਕਾਰਟੂਨਸ ਦੇਖਦੀ ਆ। ਤੇ ਬਸ ਮੈਂ ਕੰਮ ਕਰਕੇ ਤੇ ਉਹਦੇ ਵੱਲ ਹੀ ਹੋਣਾ ਹੁਣ। ਤੇ ਫੋਨ ਮੈਂ ਜ਼ਿਆਦਾਤਰ ਨਹੀਂ ਫੜਾਉਂਦੀ ਹੈਗੀ ਬੱਚਿਆਂ ਨੂੰ। ਤੇ ਗੁਰਤਾਜ ਨੂੰ ਤੇ ਬਿਲਕੁਲ ਜ਼ਰੂਰਤ ਨਹੀਂ ਸੀਗੀ ਪਈ। ਤੇ ਹੁਣ ਚਲੋ ਨਿਮਰਤ ਨੂੰ ਪੈ ਜਾਂਦੀ, ਕਿਉਂਕਿ ਇਕੱਲੇ ਹੁੰਦੇ ਆ ਘਰ ਦੇ ਵਿੱਚ, ਤਾਂ ਮੇਰੀ ਮਜਬੂਰੀ ਆ। ਤੇ ਫਿਰ ਉਹਨੇ ਰੋਣਾ ਸੀਗਾ, ਕਿਉਂਕਿ ਗੁਰਤਾਜ ਤੇ ਕਲਾਸ ਲਗਾਉਂਦੀ ਪਈ ਸੀ। ਉਨੀ ਦੇਰ ਨੂੰ ਮੈਂ ਚਲੋ ਆਪਣੀ ਜਿਹੜੀ ਕਿਚਨ ਦੀ ਸਲੈਬ ਸੀਗੀ, ਉਹ ਵੀ ਸਾਫ਼ ਕਰ ਲਈ। ਸਾਰਾ ਜਿਹੜਾ ਸੀਗਾ ਗੈਸ ਚੁੱਲ੍ਹਾ, ਉਹਨੂੰ ਮੈਂ ਸਾਫ਼ ਕਰ ਲਿਆ ਸੀਗਾ। ਮੈਂ ਸੋਚਣ ਡਈ ਕੱਪੜੇ ਸੁੱਕਣੇ ਪਾਉਣ ਜਾਂਦੀ ਹਾਂ ਤੇ ਪਰ ਬੱਦਲ ਫੇਰ ਬਹੁਤ ਹੋ ਗਿਆ। ਰਹਿਣ ਹੀ ਦਿੰਦੀ ਹਾਂ ਫਿਰ ਐਵੇਂ, ਹੈ ਨਾ, ਉੱਪਰ ਖਰਾਬ ਹੋਣਗੇ। ਧੁੱਪ ਲੱਗੂਗੀ ਤੇ ਫੇਰ ਹੀ ਪਾਵਾਂਗੇ। ਲਿਆਓ ਦਿਓ। ਹਾਂਜੀ। ਆਫ, ਆਫ, ਆਫ। ਅੱਜ ਜੇ ਤੁਸੀਂ ਆਪਣੀਆਂ ਬੋਦੀਆਂ ਖੋਲੀਆਂ ਨਾ, ਤੁਹਾਡੇ ਵੱਜਣੀਆਂ ਆ। ਉਹ ਦੇਖ, ਉਹ ਦੇਖ, ਉਹ ਦੇਖ, ਉਹ ਦੇਖ, ਮਾਨੋ ਬਿੱਲੀ, ਮਾਨੋ ਬਿੱਲੀ, ਮਾਨੋ ਬਿੱਲੀ, ਮਾਨੋ ਬਿੱਲੀ, ਮਾਨੋ ਬਿੱਲੀ ਨੇ ਲੈ ਜਾਣਾ ਕਾਕੇ ਨੂੰ ਚੁੱਕ ਕੇ। ਅੱਜ ਬੋਦੀਆਂ ਨਹੀਂ ਖੋਲਣੀਆਂ, ਚੰਗਾ? ਆਹ ਵੇਖ, ਕੀ ਵੇਖੀਏ ਜੀ। ਸੱਚੀ ਬਹੁਤ ਔਖੀਆਂ ਹੁੰਦੀਆਂ ਐਡੇ ਛੋਟੇ ਜਿਹੇ ਬੱਚੇ ਦੀਆਂ ਨਾ ਬੋਦੀਆਂ ਕਰਨੀਆਂ, ਬੜੀਆਂ ਔਖੀਆਂ ਲੱਗਦੀਆਂ। ਉਹ ਦੇਖ, ਓਏ। ਇਹ ਕਾਕੇ ਦੀਆਂ ਬਣਾਤੀਆਂ ਸੀ ਤਿੰਨ ਬੋਦੀਆਂ। ਕਿੰਨੀਆਂ ਬੋਦੀਆਂ ਬਣਾਈਆਂ ਕਾਕੇ ਤੇਰੀਆਂ? ਤਿੰਨ ਬੋਦੀਆਂ। ਬਹੁਤ ਔਖਾ ਲੱਗਦਾ ਬੱਚੇ ਨੂੰ ਤਿਆਰ ਕਰਨਾ ਸੀ। ਸਿਰ ਵਾਹੁਣਾ ਤੇ ਖਾਸ ਕਰਕੇ ਬਹੁਤ ਔਖਾ ਹੈ। ਚਲੋ ਜੀ, ਮੇਰਾ ਕਾਕਾ ਹੋ ਗਿਆ ਸੀ ਤਿਆਰ। ਹੁਣ ਹਾਂ ਪਾ ਦੇ, ਹਾਂ।
ਤੇ ਫਿਰ ਮੈਂ ਲੱਗ ਗਈ ਸੀ ਰੋਟੀ ਬਣਾਉਣ ਤੇ ਗੁਰਤਾਜ ਕਹਿੰਦਾ, "ਮੰਮਾ, ਪਰੌਂਠੀ ਬਣਾ ਦਿਓ, ਮੈਂ ਨਹੀਂ ਦਾਲ ਨਾਲ ਖਾਣੀ।"
ਉਸ ਤੋਂ ਬਾਅਦ ਬਣਨ
ਤੇ ਮੈਂ ਕਿਹਾ, "ਚੱਲ ਤੈਨੂੰ ਪਰੌਂਠੀ ਬਣਾ ਦਿੰਦੀ ਹਾਂ।" ਤੇ ਖਾਣਾ ਬਣਾਉਂਦੇ ਬਣਾਉਂਦੇ ਮੈਨੂੰ ਦੇਖਿਆ ਕਿ ਆਵਾਜ਼ ਨਹੀਂ ਆ ਰਹੀ ਨਿਮਰਤ ਦੀ। ਜੋ ਨਿਮਰਤ ਨੂੰ ਦੇਖਿਆ ਤੇ ਨਿਮਰਤ
ਬੈਠੇ ਹੋ। ਸਾਰੇ ਜਾਣੇ ਤੇ ਅੰਦਰ ਆ, ਤੁਸੀਂ ਇੱਥੇ ਬਾਹਰ ਬੈਠੇ ਕੀ ਕਰਦੇ ਪਏ ਹੋ? ਬਾਏ ਨਹੀਂ, ਅੰਦਰ ਚਲੋ।
ਫਿਰ ਥੋੜ੍ਹਾ ਮੌਸਮ ਠੀਕ ਲੱਗਾ ਸੀ ਮੈਨੂੰ, ਮੈਂ ਕੱਪੜੇ ਸੁੱਕਣੇ ਪਾਉਣ ਚਲ ਗਈ ਤੇ ਪਰ ਪਾਉਂਦਿਆਂ ਪਾਉਂਦਿਆਂ ਹੀ ਬੱਦਲ ਵੀ ਹੋ ਗਿਆ ਤੇ ਹਵਾ ਵੀ ਬਹੁਤ ਤੇਜ਼ ਚੱਲਣ ਲੱਗ ਗਈ। ਮੈਂ ਕਿਹਾ ਚੱਲ ਕੋਈ ਨਹੀਂ, ਸੁਕਾਉਣੇ ਤਾਂ ਧੁੱਪ 'ਚ ਪੈਣੇ ਹੀ ਆ, ਕਿਉਂਕਿ ਭਾਵੇਂ ਜਿੰਨੀ ਮਰਜ਼ੀ ਮਸ਼ੀਨ 'ਚ ਸੁਕਾਏ ਹੋਣ, ਥੋੜ੍ਹੇ ਸਮੈਲ ਕਰਦੇ ਰਹਿੰਦੇ ਆ ਜਿੰਨੀ ਦੇਰ ਇਹਨਾਂ ਨੂੰ ਹਵਾ 'ਚ ਧੁੱਪ 'ਚ ਨਾ ਸੁਕਾਈਏ। ਤੇ ਫਿਰ ਮੈਂ ਪਾ ਦਿੱਤੇ, ਮੈਂ ਕਿਹਾ ਦੇਖੀ ਵੇਖੀ ਜਾਏਗੀ। ਹੁਣ ਬੱਦਲ ਵੀ ਬਹੁਤ ਜ਼ਿਆਦਾ ਹੈ ਤੇ ਮੈਂ ਕੱਪੜੇ ਵੀ ਕਿੰਨੇ ਹੀ ਧੋ ਕੇ ਪਾ ਦਿੱਤੇ ਆ। ਮੈਨੂੰ ਲੱਗਦਾ ਹੁਣੇ 10 ਮਿੰਟਾਂ ਬਾਅਦ ਹੀ ਭੱਜਣਾ ਪਊਗਾ ਥੱਲੇ ਉੱਤੇ। ਚਲੋ ਦੇਖੀ ਜਾਊਗੀ। ਤੇ ਹੁਣ ਆਪਾਂ ਚੱਲਦੇ ਆਂ ਜੀ ਥੱਲੇ, ਦਰਵਾਜ਼ਾ ਕਰ ਦਿੰਦੇ ਆਂ ਬੰਦ। ਹੁਣ ਵੈਸੇ ਵਾਹਿਗੁਰੂ ਜੀ ਨੂੰ ਚਾਹੀਦਾ ਆ ਕਿ ਜਿਹੜਾ ਮੀਂਹ ਆ ਉਹ ਰੋਕ ਦੇਣ ਤੇ, ਕਿਉਂਕਿ ਝੋਨੇ ਵੀ ਪੱਕਣ ਵਾਲੇ ਆ। ਬਹੁਤ ਕਿਸਾਨ ਜਿਹੜੇ ਆ ਉਹ ਤੇ ਬਰਬਾਦ ਹੋ ਗਏ ਆ, ਝੋਨਾ ਉਹਨਾਂ ਦਾ ਡੁੱਬ ਗਿਆ। ਮਤਲਬ ਕਿਸ ਤਰ੍ਹਾਂ ਹਨਾ ਵੀਡੀਓ ਆ ਰਹੀਆਂ, ਦੇਖ ਕੇ ਰੋਣ ਨਿਕਲਦਾ ਪਿਆ। ਤੇ ਵਾਹਿਗੁਰੂ ਜੀ ਅੱਗੇ ਇਹੀ ਅਰਦਾਸ ਹੈ ਕਿ ਬਸ ਕਰੋ ਬਾਬਾ ਜੀ, ਹੁਣ ਪੰਜਾਬ ਨੂੰ ਬਖਸ਼ ਦਿਓ। ਹੁਣ ਬਹੁਤ ਦੁੱਖ ਹੰਢਾਉਂਦਾ ਆ ਪੰਜਾਬ ਸਾਡਾ। ਵੈਸੇ ਤੇ ਹਾਰ ਨਹੀਂ ਮੰਨਦਾ, ਸਾਰੇ ਭੈਣ ਭਰਾ ਜਿਹੜੇ ਆ ਉਹ ਇਕਜੁੱਟ ਹੋ ਜਾਂਦੇ ਨੇ, ਪਰ ਫਿਰ ਵੀ ਇੰਨਾ ਸੰਤਾਪ ਜਿਹੜਾ ਉਹ ਪੰਜਾਬ ਨੂੰ ਝੱਲਣਾ ਪੈਂਦਾ। ਪੰਜਾਬ ਫਿਰ ਵੀ ਹੱਸਦਾ ਵਸਦਾ ਹੈ ਜੀ, ਵਾਹਿਗੁਰੂ ਇਹਨੂੰ ਹਮੇਸ਼ਾ ਹੱਸਦਾ ਵਸਦਾ ਹੀ ਰੱਖੇ। ਤੇ ਜਿਹੜੇ ਕਿਸਾਨਾਂ ਦਾ ਹੁਣ ਝੋਨਾ ਬਚਿਆ ਥੋੜ੍ਹਾ ਬਹੁਤਾ, ਉਹ ਆਪਣਾ ਟਾਈਮ ਨਾਲ ਮੰਡੀ 'ਚ ਸੁੱਟ ਕੇ ਆਉਣ। ਹੁਣ ਬਾਬਾ ਜੀ ਕਰੋ ਕਿਰਪਾ ਤੇ ਲਗਾਓ ਧੁੱਪਾਂ ਤੇ ਦਿਨ ਵਧੀਆ ਕਰੋ, ਤੇ ਇਹੀ ਅਰਦਾਸ ਹੈ ਜੀ ਵਾਹਿਗੁਰੂ ਜੀ ਅੱਗੇ। ਤੇ ਹੁਣ ਆਪਾਂ ਫ੍ਰੀ ਹੋ ਗਏ ਆਂ, ਵਿਹਲੇ ਹੋ ਗਏ ਆਂ, ਤੇ ਹੁਣ ਗੁਰਤਾਜ ਨੂੰ ਮੈਂ ਪੜ੍ਹਾਵਾਂਗੀ। ਜਿਹੜਾ ਆਨਲਾਈਨ ਕੰਮ ਆਇਆ ਉਹ ਗੁਰਤਾਜ ਨੂੰ ਕਰਵਾਉਂਦੇ ਆ। ਚਲੋ ਗੁਰਤਾਜ ਪੁੱਤੂ, ਪੜ੍ਹੀਏ ਹੁਣ। ਆਹ ਦੇਖੋ ਜੀ, ਖੇਡਾਂ ਬੰਦ ਕਰ ਦਿਓ, ਹੁਣ ਪੜ੍ਹੀਏ ਪੁੱਤ।
ਪੋਟੈਟੋ।
ਤੁਹਾਡਾ ਵੀ ਨਹੀਂ ਪਤਾ ਲੱਗਦਾ ਦੋਨਾਂ ਦਾ, ਕਿਹੜੇ ਵੇਲੇ ਤੁਸੀਂ ਲੜਨ ਲੱਗ ਜਾਂਦੇ ਤੇ ਕਿਹੜੇ ਵੇਲੇ ਤੁਸੀਂ ਖੇਡਣ ਲੱਗ ਜਾਂਦੇ।
ਓ ਯਾ ਯੇ ਪੋਟੈਟੋ।
ਸਹੀ ਗੱਲ ਆ, ਧੀਆਂ ਘਰ ਦੀਆਂ ਰੌਣਕਾਂ ਹੁੰਦੀਆਂ। ਬਹੁਤ ਖਰਾਬ ਬੱਚਾ ਤੂੰ। ਕੀ ਹੋਣ ਡਿਆ ਨਿਮਰਤ? ਐਦਾਂ ਕਿਉਂ ਵੇਖਦਾ ਕਾਕੇ ਤੂੰ? ਸਾਰਾ ਦਿਨ ਨਖਰੇ ਹੀ ਨਹੀਂ ਮੁੱਕਦੇ ਤੁਹਾਡੇ, ਹਨਾ?
ਰੌਣਕ ਜੀ। ਦੀਦੀ ਕਿੱਥੇ ਆ ਦੀਦੀ? ਗੁਰਤਾਜ ਕਿੱਥੇ ਆ?
ਦੀਦੀ।
ਆਓ ਦੀਦੀ।
ਦੀਦੀ।
ਗੁਰਤਾਜ। ਤਾਜ ਕਿੱਥੇ ਆ ਕਾਕੀ? ਹਾਂਜੀ ਜੀ, ਹੁਣ ਹੋ ਗਏ ਸੀਗੇ ਅਸੀਂ ਵਿਹਲੇ ਤੇ ਹੁਣ ਇਹਨੂੰ ਪੜ੍ਹਾਉਣ ਲੱਗੀ ਆ ਮੈਂ ਬਸ, ਤੇ ਪੜ੍ਹਾ ਕੇ ਫਿਰ ਯਾਦ ਆ ਗਿਆ ਕਿ ਰਸੋਈ ਦਾ ਸਮਾਨ ਵੀ ਖਤਮ ਹੋਇਆ। ਇਹਦੇ ਪਾਪਾ ਕਹਿੰਦੇ ਪਏ ਕਿ ਚਲੋ ਅੱਜ ਸਮਾਨ ਲੈ ਆਉਂਦੇ ਆ। ਤੇ ਪਹਿਲਾਂ ਤਾਂ ਪੜ੍ਹਾਵਾਂਗੇ ਗੁਰਤਾਜ ਨੂੰ, ਗੁਰਤਾਜ ਨੂੰ ਪੜ੍ਹਾ ਕੇ ਫਿਰ ਇਹਨਾਂ ਨੂੰ ਘੜੀ ਸਵਾਉਂਦੇ ਆ। ਸੌਂ ਕੇ ਉੱਠਣਗੇ ਤੇ ਫਿਰ ਜਾਵਾਂਗੇ ਸ਼ਹਿਰ ਥੋੜ੍ਹਾ ਜਿਹਾ ਸਮਾਨ ਲੈਣ। ਤੇ ਗੱਡੀ ਕੱਢ ਲਈ ਸੀ ਇਹਨਾਂ ਨੇ ਤੇ ਅਸੀਂ ਕਿਹਾ ਚਲੋ ਲੈ ਹੀ ਆਉਂਦੇ ਹਾਂ।
ਡਿਨ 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 ਡਿਨ।
ਆ ਬੱਚੇ ਆਪਣੀ ਮਸਤੀ ਕਰਦੇ ਜਾਣ ਡੇ ਸੀ ਤੇ ਥੋੜ੍ਹੀ ਧੁੱਪ ਲੱਗ ਗਈ ਸੀ। ਚਲੋ ਵਧੀਆ, ਹੁਣ ਨਾ ਹੀ ਬਾਰਿਸ਼ ਹੋਵੇ ਤੇ ਵਧੀਆ ਆ। ਮੌਸਮ ਇਸ ਤਰ੍ਹਾਂ ਦਾ ਹੀ ਠੀਕ ਆ ਹੁਣ, ਕਿਉਂਕਿ ਬਹੁਤ ਨੁਕਸਾਨ ਹੋਣ ਡਿਆ ਆ। ਤੇ ਬਸ ਗੱਲਾਂ ਕਰਦੇ ਕਰਦੇ 10-15 ਮਿੰਟ 'ਚ ਅਸੀਂ ਡੀ ਮਾਰਟ ਪਹੁੰਚ ਗਏ, ਕਿਉਂਕਿ ਸਾਡੇ ਘਰ ਤੋਂ 15 ਕੁ ਮਿੰਟ ਦੀ ਦੂਰੀ ਤੇ ਡੀ ਮਾਰਟ ਆ। ਤੇ ਮੈਨੂੰ ਕਹਿਣ ਡੇ ਸੀ ਕਿ ਦੇਖ ਲਾ, ਯਾਦ ਕਰ ਲਾ ਕੀ ਕੀ ਸਮਾਨ ਲੈਣਾ। ਤੇ ਮੈਂ ਕਿਹਾ ਆਪਾਂ ਕੀ ਲੈਣਾ, ਪਹਿਲਾਂ ਬੱਚਿਆਂ ਦਾ ਲੈਨੇ, ਕਿਉਂਕਿ ਓਨੀ ਦੇਰ ਇਹਨਾਂ ਨੇ ਸਾਨੂੰ ਸਮਾਨ ਨਹੀਂ ਸੀ ਲੈਣ ਦੇਣਾ, ਸ਼ੋਪਿੰਗ ਨਹੀਂ ਸੀ ਕਰਨ ਦੇਣੀ। ਤੇ ਭਾਲੂ ਸਾਡਾ ਬੈਠ ਗਿਆ ਸੀਗਾ ਸ਼ਾਪਿੰਗ ਵਾਲੀ ਟਰਾਲੀ 'ਚ। ਬਸ ਫਿਰ ਹੋ ਗਏ ਸੀ ਆਪਣੀਆਂ ਚੀਜ਼ੀਆਂ ਵੱਲ ਸ਼ੁਰੂ।
ਪੈਕਟ ਵੀ ਲੈਣਾ।
ਕੀ ਕੀ ਲੈਣਾ ਹੈ?
ਲੈ ਲੈਣਾ ਇਹ ਲੇਜ਼ ਦਾ ਪੈਕਟ ਤੇ ਉਹ ਕੁਰਕੁਰੇ ਤੇ ਇਹ ਬਸ, ਮੈਨੂੰ ਇੰਨਾ ਕੁਝ ਚਾਹੀਏ।
ਤੁਸੀਂ ਕੀ ਲੈਣਾ ਹੈ ਨਿਮਰਤ?
साथ में चॉकलेट।
ਤੁਸੀਂ ਕੀ ਲੈਣਾ ਹੈ? ਕਿਹੜੀ ਚੀਜ਼ ਲੈਣੀ ਹੈ?
साथ में चॉकलेट भी मम्मा, और साथ में टॉफीज भी।
ਕਿਹੜੀ ਲੈਣੀ ਹੈ, ਦੱਸੋ ਜੀ। ਤੇ ਫਿਰ ਆਪਾਂ ਕਿਚਨ ਦਾ ਸਮਾਨ ਜਿਹੜਾ ਸੀਗਾ ਉਹ ਲੈ ਲਿਆ। ਬਸ ਜਲਦੀ ਨਿਕਲ ਆਏ ਸੀ ਬਾਹਰ, ਕਿਉਂਕਿ ਆਪਾਂ ਫਿਰ ਅੱਗੇ ਵਿਸ਼ਾਲ ਮੈਗਾ ਮਾਰਟ ਜਾਣਾ ਸੀਗਾ, ਬੱਚਿਆਂ ਦਾ ਥੋੜ੍ਹਾ ਜਿਹਾ ਸਮਾਨ ਲੈਣਾ ਸੀ। ਤੇ ਅਸੀਂ ਕਿਹਾ ਚਲੋ ਲੈ ਹੀ ਲੈਂਦੇ ਆ, ਕਿ ਬਾਰ-ਬਾਰ ਤੇ ਘਰ ਤੋਂ ਨਿਕਲਿਆ ਨਹੀਂ ਜਾਂਦਾ। ਤੇ ਹੁਣ ਇੱਕ ਵਾਰੀ ਆਏ ਆ ਤਾਂ ਹੁਣ ਆਪਾਂ ਚਲੋ ਡੀ ਮਾਰਟ ਤੋਂ ਛੇਤੀ ਫ੍ਰੀ ਹੋ ਗਏ ਸੀਗੇ ਤੇ ਆਪਾਂ ਚੱਲ ਗਏ ਵਿਸ਼ਾਲ ਮੈਗਾ ਮਾਰਟ। ਤੇ ਉੱਥੇ ਸਾਡੀ ਵੀਡੀਓ ਨਹੀਂ ਬਣੀ, ਕਿਉਂਕਿ ਨਿਮਰਤ ਜਿਹੜੀ ਸੀਗੀ ਉਹ ਰੋਣ ਲੱਗ ਗਈ ਸੀ। ਤੇ ਸ਼ੋਪਿੰਗ ਕਰਦਿਆਂ ਕਰਦਿਆਂ ਸਾਨੂੰ ਕਾਫੀ ਹਨੇਰਾ ਹੋ ਗਿਆ ਸੀ ਤੇ ਬੱਚਿਆਂ ਨੂੰ ਇੱਧਰ ਲੱਗ ਗਈ ਸੀ ਭੁੱਖ। ਤੇ ਫਿਰ ਮੈਂ ਇਹਨਾਂ ਨੂੰ ਕਿਹਾ ਕੁਛ ਮੰਗਵਾ ਦਿਓ, ਤੇ ਫਿਰ ਅਸੀਂ ਮਲਾਈ ਜਿਹੜੇ ਮੋਮੋਸ ਸੀਗੇ ਉਹ ਲਏ ਤੇ ਖਾਧੇ ਇਹਨਾਂ ਨੇ। ਤੇ ਜਿਹੜਾ ਨਿੱਕਾ ਸੀਗਾ ਉਹ ਵੇਖਦਾ ਪਿਆ ਸੀਗਾ ਕਿ ਪਤਾ ਨਹੀਂ ਕੀ ਇਕੱਲੇ ਇਕੱਲੇ ਖਾਈ ਜਾਣ ਡੇ। ਉਹਦਾ ਮੂੰਹ ਦੇਖਿਓ। ਨਿੱਕਾ ਕਿੱਥੇ ਨਿੱਕਾ?
ਉਹ ਰਿਹਾ ਨਿੱਕਾ।
ਇਹਨਾਂ ਨੇ ਪਿੱਛੇ ਆਪਣੇ ਪੈਕਟ ਖੋਲ੍ਹ ਲਏ, ਕਿਉਂਕਿ ਨਿੱਕੇ ਨੂੰ ਤੇ ਮੋਮੋਸ ਇੰਨੇ ਪਸੰਦ ਨਹੀਂ ਸੀ ਤੇ ਉਹ ਆਪਣੇ ਖਾਣ ਲੱਗ ਗਈ ਚੀਜ਼। ਤੇ ਚਲੋ ਜੀ, ਆਪਾਂ ਫਿਰ ਆ ਗਏ ਸੀ ਆਪਣੇ ਸ਼ਹਿਰ 'ਚ ਵਾਪਸ ਆਪਣੇ ਘਰ। ਤੇ ਘਰ ਓਨਾ ਚਿਰ ਕਿੱਦਾਂ ਪਹੁੰਚ ਸਕਦੇ ਜਿੰਨਾ ਚਿਰ ਫਾਟਕ ਨਾ ਸਾਨੂੰ ਬੰਦ ਮਿਲੇ। ਤੇ ਚਲੋ ਜੀ, ਫਾਈਨਲੀ ਆਪਣੇ ਘਰ ਦੇ ਕੋਲ ਹੀ ਖੜੇ ਸੀਗੇ, ਫਾਟਕ ਬੰਦ ਸੀਗਾ ਤੇ ਪਹੁੰਚੇ ਘਰ ਤੇ ਆਉਂਦਿਆਂ ਹੀ ਲੜਾਈ ਸ਼ੁਰੂ ਸੀ, ਮੇਰਾ ਪੈਕਟ ਤੇ ਮੇਰਾ ਪੈਕਟ। ਭਾਵੇਂ ਜੋ ਮਰਜ਼ੀ ਖਾ ਪੀ ਲੈਣ, ਪਰ ਇਹਨਾਂ ਦੀ ਲੜਾਈ ਇਹੀ ਰਹਿੰਦੀ ਆ ਕਿ ਇਹ ਮੇਰਾ, ਇਹ ਮੇਰਾ। ਆ ਛੋਟੇ ਜਿਹੇ ਨੂੰ ਵੀ ਮੈਨੂੰ ਸਮਝ ਨਹੀਂ ਆਉਂਦੀ ਕਿੱਦਾਂ ਪਤਾ ਲੱਗ ਜਾਂਦਾ ਵੀ ਆਹ ਚੀਜ਼ੀ ਮੇਰੀ। ਵੱਡੇ ਨੇ ਤੇ ਚਲੋ ਕਰਨਾ ਹੀ ਕਰਨਾ। ਤੇ ਬਾਕੀ ਤੁਸੀਂ ਸਾਡੇ ਚੈਨਲ ਨੂੰ ਜਰੂਰ ਸਪੋਰਟ ਕਰਿਓ ਤੇ ਸਾਡੇ ਵਲੌਗ ਨੂੰ ਜਰੂਰ ਪਸੰਦ ਕਰਿਓ, ਲਾਈਕ, ਕਮੈਂਟ, ਸ਼ੇਅਰ ਜਰੂਰ ਕਰਿਓ ਜੇ ਤੁਹਾਨੂੰ ਵਧੀਆ ਲੱਗੇ। ਤੇ ਆਪਾਂ ਕਦੇ ਕਦੇ ਵਲੌਗ ਵੀ ਜਰੂਰ ਬਣਾਇਆ ਕਰਾਂਗੇ। ਚੰਗਾ ਜੀ, ਸਤਿ ਸ਼੍ਰੀ ਅਕਾਲ ਜੀ, ਮਿਲਦੇ ਹਾਂ ਅਗਲੀ ਵੀਡੀਓ 'ਚ।